ਪਟਿਆਲੇ ਦਾ ਜਿਹੜਾ ਬਹੁਤ ਹੀ ਵੱਡਾ ਪੈਂਡਿੰਗ ਇਸ਼ੂ ਸੀ, ਜੋ ਸਾਡੇ ਵਾਸਤੇ ਵੀ ਸਿਰਦਰਦੀ ਸੀ ਔਰ ਪਟਿਆਲੇ ਦੇ ਸ਼ਹਿਰ ਵਾਸੀਆਂ ਵਾਸਤੇ ਵੀ, ਉਹ ਸੀਗਾ ਸੜਕਾਂ ਦਾ ਕੰਮ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਅੱਜ ਉਸ ਕੰਮ ਦਾ ਆਗਾਜ਼ ਕਰਨ ਜਾ ਰਹੇ ਹਾਂ।
ਕਿ ਪਟਿਆਲਾ ਜਿਹੜਾ ਹੈਗਾ ਉਹ ਜਿਵੇਂ ਗੰਦਾ ਸੀਗਾ, ਜਿੱਥੇ ਜਿੱਥੇ ਸਾਈਡ ਤੇ ਡੰਪ ਪਏ ਸੀ, ਆਪਾਂ ਇਹ ਕੰਟੀਨਿਊ ਨਹੀਂ ਕਰਾਂਗੇ। ਆਪਾਂ ਸਾਰੇ ਡੰਪ ਜਿਹੜੇ ਹੈਗੇ ਆ ਪਟਿਆਲਾ ਸ਼ਹਿਰ ਤੋਂ ਕਲੀਨ ਕਰਕੇ ਇਸ ਨੂੰ ਬਿਲਕੁਲ ਐਸਾ ਸ਼ਹਿਰ ਬਣਾ ਦਾਂਗੇ, ਜਿਵੇਂ ਜਿਵੇਂ ਕਾਉਂਸਲਰ ਸਾਹਿਬ ਨੇ ਦੱਸਿਆ ਕਿ ਇੰਦੌਰ ਲੈਵਲ ਦਾ ਸ਼ਹਿਰ ਸਾਡਾ ਸ਼ਾਹੀ ਸ਼ਹਿਰ ਪਟਿਆਲਾ ਹੈਗਾ। ਇਸ ਨੂੰ ਆਪਾਂ ਮੁੜ ਤੋਂ ਇਹਦੀ ਜਿਹੜੀ ਸ਼ਾਨੋ ਸ਼ੌਕਤ ਹੈ ਉਸ ਤੇ ਪਹੁੰਚਾਵਾਂਗੇ।
ਤਕਰੀਬਨ 6 ਕਰੋੜ ਦੀ ਲਾਗਤ ਦੇ ਨਾਲ ਇਹ ਸਟ੍ਰੈਚ ਜਿਹੜਾ ਹੈਗਾ ਇੱਥੋਂ ਲੈ ਕੇ ਵੱਡੀ ਨਦੀ ਦੇ ਪੁਲਾਂ ਤੱਕ ਇਹ ਜਿਹੜਾ ਹੈ ਅਸੀਂ ਰੋਡ ਬਣਾ ਰਹੇ ਹਾਂ। ਪੂਰੀ ਫਰੈਸ਼ ਨਵੀਂ ਰੀਕਾਰਪੇਟਿੰਗ ਹੋਏਗੀ ਤੇ 7 ਕਰੋੜ ਦਾ ਇਹ ਪ੍ਰੋਜੈਕਟ ਹੈ ਜੀ। ਇਸ ਤੋਂ ਇਲਾਵਾ ਨੈਕਸਟ ਵੀਕ ਤੋਂ ਅਸੀਂ ਸ਼ਹਿਰ ਦੇ ਅੰਦਰ ਵਾਲੀਆਂ ਸੜਕਾਂ ਦਾ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ।
ਜਿਵੇਂ ਕਮਿਸ਼ਨਰ ਸਾਹਿਬ ਜਾਂ ਸ਼ੁਕਲਾ ਜੀ ਨੇ ਦੱਸਿਆ ਵੀ ਆਪਾਂ ਇੰਦੌਰ ਵਰਗਾ ਸ਼ਹਿਰ ਬਣਾਉਣਾ ਚਾਹੁੰਦੇ ਹਾਂ। ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਗਿੱਲਾ ਸੁੱਕਾ ਕੂੜਾ ਜਿਹੜਾ ਅਲੱਗਾ ਅਲੱਗਾ ਕਰਕੇ ਪਾਇਆ ਕਰੋ। ਤੁਸੀਂ ਵੀ ਸਾਡਾ ਸਹਿਯੋਗ ਕਰੋ, ਕਾਰਪੋਰੇਸ਼ਨ ਤੁਹਾਡੇ ਨਾਲ ਖੜੀ ਹੈ। ਕਾਰਪੋਰੇਸ਼ਨ ਦੀ ਡਿਊਟੀ ਦੇ ਨਾਲ ਲੋਕਾਂ ਨੂੰ ਵੀ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ।
ਮੈਂ ਇਸ ਲਈ ਪਟਿਆਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਜਿੱਥੇ ਵੀ ਸਾਡਾ ਪ੍ਰਸ਼ਾਸਨ, ਜਿੱਥੇ ਸਾਡੇ ਮੇਅਰ ਸਾਹਿਬ ਸ਼ੁਰੂਆਤ ਕਰਦੇ ਨੇ, ਆਪਾਂ ਡੈਡੀਕੇਸ਼ਨ ਦੇ ਨਾਲ ਇਹਨਾਂ ਦੇ ਨਾਲ ਖੜੀਏ ਤੇ ਪਟਿਆਲੇ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਬਣਾਈਏ।
ਉਹ ਅਸੀਂ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਜਿਹੜਾ ਰੇਨੀ ਸੀਜ਼ਨ ਹੈ, ਮੌਨਸੂਨਸ ਹੈ, ਉਹ ਕਲੀਅਰ ਹੋ ਜਾਣ। ਅੱਜ ਇਸ ਵਾਰੀ ਇਸ ਸਾਲ ਬਰਸਾਤ ਵੀ ਜਿਹੜੀ ਆ ਉਹ ਜੂਨ ਤੋਂ ਸ਼ੁਰੂ ਹੋ ਕੇ ਸੈਪਟੈਂਬਰ ਤੱਕ ਤੁਹਾਨੂੰ ਪਤਾ ਪੈਂਦੀ ਰਹੀ ਹੈ ਜੀ। ਬਟ ਬਾਈ ਗੋਡਸ ਗ੍ਰੇਸ ਅਸੀਂ ਵੀ ਆਰ ਫੋਰਚੂਨੇਟ ਕਿ ਅੱਜ ਜਿਹੜਾ ਹੈ ਮੌਸਮ ਖੁੱਲ ਗਿਆ ਹੈ ਤੇ ਹੁਣ ਜਿਹੜਾ ਹੈ ਪਟਿਆਲੇ ਦਾ ਜਿਹੜਾ ਬਹੁਤ ਹੀ ਵੱਡਾ ਪੈਂਡਿੰਗ ਇਸ਼ੂ ਸੀ, ਜੋ ਸਾਡੇ ਵਾਸਤੇ ਵੀ ਸਿਰਦਰਦੀ ਸੀ ਔਰ ਪਟਿਆਲੇ ਦੇ ਸ਼ਹਿਰ ਵਾਸੀਆਂ ਵਾਸਤੇ ਵੀ, ਉਹ ਸੀਗਾ ਸੜਕਾਂ ਦਾ ਕੰਮ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਅੱਜ ਉਸ ਕੰਮ ਦਾ ਆਗਾਜ਼ ਕਰਨ ਜਾ ਰਹੇ ਹਾਂ। ਤਕਰੀਬਨ 6 ਕਰੋੜ ਦੀ ਲਾਗਤ ਦੇ ਨਾਲ ਇਹ ਸਟ੍ਰੈਚ ਜਿਹੜਾ ਹੈਗਾ ਇੱਥੋਂ ਲੈ ਕੇ ਵੱਡੀ ਨਦੀ ਦੇ ਪੁਲਾਂ ਤੱਕ ਇਹ ਜਿਹੜਾ ਹੈ ਅਸੀਂ ਰੋਡ ਬਣਾ ਰਹੇ ਹਾਂ। ਪੂਰੀ ਫਰੈਸ਼ ਨਵੀਂ ਰੀਕਾਰਪੇਟਿੰਗ ਹੋਏਗੀ ਤੇ 7 ਕਰੋੜ ਦਾ ਇਹ ਪ੍ਰੋਜੈਕਟ ਹੈ ਜੀ। ਇਸ ਤੋਂ ਇਲਾਵਾ ਨੈਕਸਟ ਵੀਕ ਤੋਂ ਅਸੀਂ ਸ਼ਹਿਰ ਦੇ ਅੰਦਰ ਵਾਲੀਆਂ ਸੜਕਾਂ ਦਾ ਵੀ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸੋ ਜਿੱਥੇ ਮੈਂ ਮਾਫੀ ਮੰਗਦਾ ਹਾਂ, ਮੈਨੂੰ ਬਹੁਤ ਖੇਦ ਹੈ ਕਿ ਬੜੀ ਚਿਰ ਤੋਂ ਪਟਿਆਲਾ ਸ਼ਹਿਰ ਵਾਸੀਆਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪਿਆ, but to gain some we have to lose some. Everybody wants to go to heaven, no one wants to die.
ਸਾਨੂੰ ਸਹੂਲਤਾਂ ਤਾਂ ਸਾਰੀਆਂ ਚਾਹੀਦੀਆਂ ਨੇ, ਪਰ ਤਕਲੀਫ ਜਿਹੜੀ ਹੈ ਉਹ ਨਾ ਹੋਵੇ। ਬਟ ਇਹ ਕੰਮ ਇਹੋ ਜਿਹਾ ਸੀਗਾ ਸ਼ਹਿਰ ਦਾ, ਪਾਣੀ ਦਾ ਜਿਹੜਾ ਅਸੀਂ ਪਾਈਪਲਾਈਨਸ ਵਿਛਾਣੀਆਂ ਸੀ, ਬਹੁਤ ਵੱਡਾ ਕੰਮ ਸੀ, ਜਿੱਥੇ ਉਹ ਵਾਰ ਫੁਟਿੰਗ ਤੇ ਚੱਲ ਰਿਹਾ ਹੈ। ਸੜਕਾਂ ਬਹੁਤ ਚਿਰ ਤੋਂ ਪੱਟੀਆਂ ਹੋਈਆਂ ਸੀ, ਉਹਨਾਂ ਦੀ ਕੰਸੋਲੀਡੇਸ਼ਨ ਹੋ ਚੁੱਕੀ ਹੈ। ਅਸੀਂ ਉੱਥੇ ਹੁਣ ਸੜਕਾਂ ਬਣਾਉਣ ਦਾ ਵੀ ਕੰਮ ਪਟਿਆਲੇ ਸ਼ਹਿਰ ਸ਼ੁਰੂ ਕਰ ਰਹੇ ਹਾਂ।
ਸਾਨੂੰ ਦੱਸਦੇ ਹੈ ਕਿ ਕਿੱਥੇ ਕੂੜਾ ਇਕੱਠਾ ਹੋ ਰਿਹਾ ਹੈ ਤੇ ਸਾਰੀ ਜਿਹੜਾ ਇੱਕ ਟੀਮ ਵਰਕ ਲੈ ਕੇ ਆਪਾਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਪਟਿਆਲਾ ਜਿਹੜਾ ਹੈਗਾ ਉਹ ਜਿਵੇਂ ਗੰਦਾ ਸੀਗਾ, ਜਿੱਥੇ ਜਿੱਥੇ ਸਾਈਡ ਤੇ ਡੰਪ ਪਏ ਸੀ, ਆਪਾਂ ਇਹ ਕੰਟੀਨਿਊ ਨਹੀਂ ਕਰਾਂਗੇ। ਆਪਾਂ ਸਾਰੇ ਡੰਪ ਜਿਹੜੇ ਹੈਗੇ ਆ ਪਟਿਆਲਾ ਸ਼ਹਿਰ ਤੋਂ ਕਲੀਨ ਕਰਕੇ ਇਸ ਨੂੰ ਬਿਲਕੁਲ ਐਸਾ ਸ਼ਹਿਰ ਬਣਾ ਦਾਂਗੇ, ਜਿਵੇਂ ਜਿਵੇਂ ਕਾਉਂਸਲਰ ਸਾਹਿਬ ਨੇ ਦੱਸਿਆ ਕਿ ਇੰਦੌਰ ਲੈਵਲ ਦਾ ਸ਼ਹਿਰ ਸਾਡਾ ਸ਼ਾਹੀ ਸ਼ਹਿਰ ਪਟਿਆਲਾ ਹੈਗਾ। ਇਸ ਨੂੰ ਆਪਾਂ ਮੁੜ ਤੋਂ ਇਹਦੀ ਜਿਹੜੀ ਸ਼ਾਨੋ ਸ਼ੌਕਤ ਹੈ ਉਸ ਤੇ ਪਹੁੰਚਾਵਾਂਗੇ ਤੇ ਸਾਰੇ ਜਿਹੜੇ ਡੰਪ ਸਾਈਟਸ ਨੇ ਉਹ ਕਲੀਅਰ ਕਰਾਂਗੇ। ਸਾਡੀ ਟੀਮ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਮੇਅਰ ਸਾਹਿਬ ਦੀ ਸਪੋਰਟ ਦਾ, ਸਾਡੇ ਕਾਉਂਸਲਰਸ ਜਿਹੜੇ ਖੜੇ ਨੇ, ਸ਼ੁਕਲਾ ਜੀ, ਗਾਂਧੀ ਜੀ ਐਂਡ ਬਾਕੀ ਜਿਹੜੇ ਖੜੇ ਨੇ, ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਕਿਉਂਕਿ ਇਹਨਾਂ ਨੇ ਬਰਸਾਤਾਂ ਦੇ ਵਿੱਚ ਵੀ, ਬਰਸਾਤ ਉੱਪਰੋਂ ਹੁੰਦੀ ਸੀ, ਅਸੀਂ ਫੋਨ ਮਾਰਦੇ ਸੀ, ਕਮਿਸ਼ਨਰ ਸਾਹਿਬ ਨਾਲ ਦੀ ਨਾਲ ਭੇਜਦੇ ਸੀ। ਬੜੀ ਸ਼ਰਮ ਮੈਨੂੰ ਵੀ ਆਉਂਦੀ ਸੀ ਵੀ ਇਹ ਆ ਕੇ ਮੀਂਹ 'ਚ ਕੰਮ ਕਰਦੇ ਸੀ, ਕਿਉਂਕਿ ਇਹਨਾਂ ਦੀ ਡਿਊਟੀ ਸੀ। ਪਰ ਜੋ ਅੱਜ ਇਹਨਾਂ ਨੇ ਐਗਜ਼ਾਮਪਲ ਪੇਸ਼ ਕਰਕੇ ਔਰ ਕਮਿਸ਼ਨਰ ਸਾਹਿਬ ਦੇ ਆਦੇਸ਼ ਤੇ ਵਿਦਇਨ 3 ਡੇਜ਼ ਇਸ ਡੰਪ ਨੂੰ ਇੱਕ ਐਸਾ ਸੁੰਦਰ ਪਾਰਕ 'ਚ ਕਨਵਰਟ ਕਰਤਾ, ਮੈਂ ਇਹਨਾਂ ਨੂੰ ਸੈਲੂਟ ਕਰਦਾ, ਜਿਹੜੇ ਮੇਰੇ ਮੁਲਾਜ਼ਮ ਨੇ, ਜਿਹੜੇ ਇਹ ਸਫਾਈ ਸੇਵਕ ਨੇ। ਫੈਲਾਈਏ ਔਰ ਇਸ ਤਰ੍ਹਾਂ ਦਾ ਮੈਸੇਜ ਦਈਏ ਪੰਜਾਬ 'ਚ ਵੀ ਪਟਿਆਲਾ ਇੱਕ ਬਹੁਤ ਹੀ ਸਾਫ਼ ਸੁਥਰਾ ਸ਼ਹਿਰ ਹੈ ਔਰ ਜਿਹਨੂੰ ਆ ਕੇ ਲੋਕ ਦੇਖਣ, ਕਿਉਂਕਿ ਅਸੀਂ ਅੱਜ ਐਗਜ਼ਾਮਪਲ ਇੰਦੌਰ ਦੀ ਲੈਂਦੇ ਹਾਂ। ਸਾਡੇ ਡੈਲੀਗੇਸ਼ਨ ਜਾਂਦੇ ਨੇ, ਸਾਡੇ ਕਮਿਸ਼ਨਰ ਸਾਹਿਬ ਜਾ ਕੇ ਆਏ ਨੇ, ਸਾਡੇ ਹੋਰ ਡੈਲੀਗੇਸ਼ਨ ਵੀ, ਉਹ ਇੰਨਾ ਸਾਫ਼ ਸ਼ਹਿਰ ਹੈ। ਮੈਂ ਇਸ ਲਈ ਪਟਿਆਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਜਿੱਥੇ ਵੀ ਸਾਡਾ ਪ੍ਰਸ਼ਾਸਨ, ਜਿੱਥੇ ਸਾਡੇ ਮੇਅਰ ਸਾਹਿਬ ਸ਼ੁਰੂਆਤ ਕਰਦੇ ਨੇ, ਆਪਾਂ ਡੈਡੀਕੇਸ਼ਨ ਦੇ ਨਾਲ ਇਹਨਾਂ ਦੇ ਨਾਲ ਖੜੀਏ ਤੇ ਪਟਿਆਲੇ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਬਣਾਈਏ। ਮੈਂ ਇੱਕ ਵਾਰ ਫੇਰ ਮੇਰੇ ਕਮਿਸ਼ਨਰ ਸਾਹਿਬ ਮਾਣਯੋਗ, ਮੇਰੇ ਮੇਅਰ ਸਾਹਿਬ, ਸਾਰੇ ਕਾਉਂਸਲਰ ਸਾਹਿਬਾਨ ਧੰਨਵਾਦ ਕਰਦਾ। ਔਰ ਮੈਂ ਇੱਕ ਪਟਿਆਲਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਦੇਖੋ, ਬਿਨਾਂ ਪਬਲਿਕ ਦੇ ਸਹਿਯੋਗ ਦੇ ਕਿੰਨੀ ਮਰਜ਼ੀ ਐਫਰਟਸ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਕਰਨ, ਸਾਡੇ ਮੇਅਰ ਸਾਹਿਬ ਕਰਨ, ਸਾਡੇ EMPLOYEES ਕਰਨ ਜਾਂ ਅਸੀਂ ਕਾਉਂਸਲਰ ਕਰੀਏ, ਇਹ ਪੋਸੀਬਲ ਨਹੀਂ ਹੈਗਾ ਪਟਿਆਲੇ ਨੂੰ ਸਾਫ਼ ਕਰਨਾ ਜਦ ਤੱਕ ਤੁਹਾਡੀ ਸਹਿਯੋਗਤਾ ਸਾਡੇ ਨਾਲ ਨਹੀਂ ਹੋਊਗੀ। ਮੈਂ ਇਸੀ ਕਰਕੇ ਸਾਰੇ ਪਟਿਆਲਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ, ਇਹ ਇੱਕ ਐਗਜ਼ਾਮਪਲ ਅੱਜ ਪਟਿਆਲਾ ਭਾਦਸੋਂ ਰੋਡ ਤੋਂ ਸ਼ੁਰੂ ਹੋਈ ਹੈ ਔਰ ਇਹਨਾਂ ਦਾ ਸਟਾਫ ਜਿਹੜਾ ਹੈਗਾ, ਸਾਡੇ ਇੰਸਪੈਕਟਰ ਹਰਵਿੰਦਰ ਜੀ, ਸਾਡੇ ਦਰੋਗਾ ਜੀ ਬਲਜਿੰਦਰ ਜੀ ਔਰ ਇਹਨਾਂ ਦਾ ਪੂਰਾ ਸਟਾਫ ਰਿਸ਼ਵ ਜੀ, ਜਗਤਾਰ ਜੀ ਔਰ ਮੇਰੇ ਕਾਉਂਸਲਰ ਭਰਾ ਡਾਕਟਰ ਗਾਂਧੀ ਦੇ ਪੀਏ, ਡਾਕਟਰ ਗਾਂਧੀ ਜੀ ਜਿਹੜੇ ਪੀਏ ਨੇ ਸਾਡੇ ਡਾਕਟਰ ਸਾਹਿਬ ਦੇ, ਜਸਵੀਰ ਸਿੰਘ ਗਾਂਧੀ ਜੀ, ਮੇਰੇ ਐਸਕੇ ਜੀ, ਬਿਰਦੀ ਜੀ, ਲਾਲ ਜੀ, ਜਿੰਨੇ ਵੀ ਇਸ ਭਾਦਸੋਂ ਰੋਡ ਦੇ ਕਾਉਂਸਲਰ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਜ਼ਿਆਦਾ ਐਫਰਟਸ ਕਰਕੇ, ਬਾਰ-ਬਾਰ ਕਹਿ ਕੇ ਇਹ ਕਰਾਇਆ ਔਰ ਇਹ ਇੱਕ ਐਗਜ਼ਾਮਪਲ ਹੈ, ਕਿਉਂਕਿ ਸਾਡੇ ਉੱਤੇ ਕੋਈ ਸਾਡੇ ਮੰਤਰੀ ਸਾਹਿਬ ਮਾਣਯੋਗ ਆਏ ਸੀ ਕੁਝ ਦਿਨ ਪਹਿਲਾਂ, ਉਹ ਆਬਜ਼ਰਵ ਕਰਕੇ ਗਏ ਸੀ ਵੀ Patiala is so dirty city. ਪਰ ਅੱਜ ਜਿਹੜੀ ਨਵੀਂ ਸ਼ੁਰੂਆਤ ਸਾਡੇ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਪਟਿਆਲੇ ਨੂੰ ਕਲੀਨ ਪਟਿਆਲਾ ਦੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਇਸ ਡੰਪ ਨੂੰ, ਜਿਹੜਾ ਸਭ ਤੋਂ ਪਟਿਆਲਾ ਦਾ ਗੰਦਾ ਡੰਪ ਸੀ, ਅੱਜ।
ਅੱਜ ਅਸੀਂ ਭਾਦਸੋਂ ਰੋਡ ਤੇ ਸੈਕੰਡਰੀ ਪੁਆਇੰਟ ਤੇ ਖੜੇ ਹਾਂ, ਜਿਹੜਾ ਕਿ 15 ਸਾਲ ਤੋਂ ਸੈਕੰਡਰੀ ਪੁਆਇੰਟ ਸੀਗਾ। ਮੇਰੇ ਨਾਲ ਮੇਰੇ ਕੌਂਸਲਰ ਸਾਹਿਬਾਨ ਸ਼ੁਕਲਾ ਜੀ, ਜਸਵੀਰ ਗਾਂਧੀ ਜੀ, ਲਾਲ ਜੀ, ਆਪਣੇ ਕੁਲਵੰਤ ਜੀ, ਬਿਰਦੀ ਜੀ, ਐਸਕੇ ਜੀ ਔਰ ਡੀਸੀ ਸਾਹਿਬ ਸਤਿਕਾਰਯੋਗ, ਮੇਰੇ ਨਾਲ ਮੇਰੇ ਸਾਥੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਹੈ ਔਰ ਅਫਸਰ ਸਾਹਿਬਾਨ ਜਿਹੜੇ ਮੇਰੇ ਨਾਲ ਆਏ ਹੋਏ ਹੈਗੇ, ਸਾਡੇ ਕਮਿਸ਼ਨਰ ਸਾਹਿਬ ਵੀ ਸਹਿਯੋਗ ਕਰ ਰਹੇ ਆ, ਡਾਕਟਰ ਸਾਹਿਬ ਔਰ ਇਹਨਾਂ ਦੀ ਪੂਰੀ ਟੀਮ, ਹਰਵਿੰਦਰ ਜੀ ਔਰ ਪੂਰਾ ਸਾਡਾ ਸਟਾਫ, ਕਾਰਪੋਰੇਸ਼ਨ ਦਾ ਪੂਰਾ ਸਟਾਫ ਜਿਹੜਾ ਹੈ ਉਹ ਤਤਪਰ ਹੈ ਹੈਗੇ। 42 ਸੈਕੰਡਰੀ ਪੁਆਇੰਟ ਜੋ ਅਸੀਂ 22 ਸੈਕੰਡਰੀ ਪੁਆਇੰਟ ਖਤਮ ਕਰ ਚੁੱਕੇ ਹਾਂ। ਜਿਵੇਂ ਕਮਿਸ਼ਨਰ ਸਾਹਿਬ ਜਾਂ ਸ਼ੁਕਲਾ ਜੀ ਨੇ ਦੱਸਿਆ ਵੀ ਆਪਾਂ ਇੰਦੌਰ ਵਰਗਾ ਸ਼ਹਿਰ ਬਣਾਉਣਾ ਚਾਹੁੰਦੇ ਹਾਂ। ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਗਿੱਲਾ ਸੁੱਕਾ ਕੂੜਾ ਜਿਹੜਾ ਅਲੱਗਾ ਅਲੱਗਾ ਕਰਕੇ ਪਾਇਆ ਕਰੋ। ਤੁਸੀਂ ਵੀ ਸਾਡਾ ਸਹਿਯੋਗ ਕਰੋ, ਕਾਰਪੋਰੇਸ਼ਨ ਤੁਹਾਡੇ ਨਾਲ ਖੜੀ ਹੈ। ਕਾਰਪੋਰੇਸ਼ਨ ਦੀ ਡਿਊਟੀ ਦੇ ਨਾਲ ਲੋਕਾਂ ਨੂੰ ਵੀ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ। ਇੰਨੀ ਬੇਨਤੀ ਸਵੀਕਾਰ ਕਰੋ। ਪਟਿਆਲਾ ਸ਼ਾਹੀ ਸ਼ਹਿਰ ਪਟਿਆਲਾ, ਇਹਨੂੰ ਚਮਕਾਵਾਂਗੇ ਆਪਾਂ। ਸਾਰਿਆਂ ਦਾ ਸਹਿਯੋਗ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you very much.